ਭਰਾ ਪਵਨ ਕੁਮਾਰ ਕਪੂਰਥਲਾ ਤੋਂ। ਇਹ ਭਰਾ ਦੱਸਦੇ ਆ 30 ਸਾਲ ਤੋਂ ਇਹ ਦਾਰੂ ਪੀਂਦੇ ਸਨ ਤੇ ਕਈ ਸਾਲਾਂ ਤੋਂ ਇਹ ਭਰਾ ਤੰਬਾਕੂ ਵੀ ਖਾਂਦੇ ਸਨ। ਤਾਂ ਇਹਨਾਂ ਦੇ ਵਾਈਫ ਪ੍ਰਭੂ ਜੀ ਦੇ ਘਰ ਦੇ ਵਿੱਚ ਆ ਕੇ ਇਹਨਾਂ ਲਈ ਪ੍ਰਾਰਥਨਾ ਕਰਦੇ ਸਨ। ਤਾਂ ਇੱਕ ਦਿਨ ਸ਼ਿਫਾ ਦੀ ਪ੍ਰਾਰਥਨਾ ਚੱਲ ਰਹੀ ਸੀ, ਤਾਂ ਪਾਸਟਰ ਜੀ ਨੇ ਬੋਲਿਆ ਕਿ ਕੁਝ ਲੋਕ ਬਹੁਤ ਲੰਬੇ ਸਮੇਂ ਤੋਂ ਇੱਕ ਕੰਮ ਲਈ ਪ੍ਰਾਰਥਨਾ ਕਰ ਰਹੇ ਹਨ, ਉਹ ਇਹ ਨਾ ਸੋਚਣ ਕਿ ਉਹਨਾਂ ਦੀਆਂ ਪ੍ਰਾਰਥਨਾਵਾਂ ਸੁਣੀਆਂ ਨਹੀਂ ਜਾ ਰਹੀਆਂ, ਸਗੋਂ ਉਹ ਹੋਰ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਕਰਨ, ਪ੍ਰਭੂ ਬਹੁਤ ਜਲਦੀ ਉਹਨਾਂ ਨੂੰ ਉੱਤਰ ਦੇਣ ਜਾ ਰਹੇ ਹਨ। ਤਾਂ ਇਸ ਭਰਾ ਨੇ ਜਦੋਂ ਇਸ ਗੱਲ ਨੂੰ ਸੁਣਿਆ ਤਾਂ ਇਹਨਾਂ ਦਾ ਵਿਸ਼ਵਾਸ ਪ੍ਰਭੂ ਜੀ ਤੇ ਬਹੁਤ ਜ਼ਿਆਦਾ ਵੱਧ ਗਿਆ। ਇਹਨਾਂ ਨੇ ਹੋਰ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਸ਼ੁਰੂ ਕੀਤੀ ਤਾਂ ਪ੍ਰਭੂ ਜੀ ਦੀ ਇਹਨਾਂ ਤੇ ਕਿਰਪਾ ਹੋਈ। ਇਸ ਭਰਾ ਨੂੰ 30 ਸਾਲ ਦੀ ਦਾਰੂ ਪੀਣ ਦੀ ਆਦਤ ਤੋਂ ਛੁਟਕਾਰਾ ਦਿੱਤਾ, ਤੰਬਾਕੂ ਦੀ ਆਦਤ ਤੋਂ ਛੁਟਕਾਰਾ ਦਿੱਤਾ। ਨਵੇਂ ਸਾਲ ਦੇ ਪਹਿਲੇ ਦਿਨ ਭਰਾ ਨੇ ਬਪਤਿਸਮਾ ਵੀ ਲੈ ਲਿਆ। ਇਸ ਵੱਡੀ ਕਿਰਪਾ ਦੇ ਲਈ ਇਹ ਸਮੇਤ ਪਰਿਵਾਰ ਪ੍ਰਭੂ ਜੀ ਦਾ ਧੰਨਵਾਦ ਕਰਦੇ ਹਨ।
ਭੈਣ ਚਰਨਜੀਤ ਕੌਰ ਕਾਲਾ ਸੰਘਿਆ ਤੋਂ। ਇਹ ਭੈਣ ਦੱਸਦੇ ਹਨ ਕਿ 20 ਸਾਲਾਂ ਤੋਂ ਕਿਰਾਏ ਦੇ ਮਕਾਨਾਂ ਵਿੱਚ ਰਹਿ ਰਹੇ ਸੀ। ਇਹ ਦੱਸਦੇ ਹਨ ਇਹ ਉਦੋਂ ਇਹਨਾਂ ਨੇ ਪ੍ਰਭੂ ਜੀ ਨੂੰ ਆਪਣਾ ਮੁਕਤੀਦਾਤਾ ਗ੍ਰਹਿਣ ਨਹੀਂ ਸੀ ਕੀਤਾ। ਕਹਿੰਦੇ ਅਸੀਂ ਆਪਣੇ ਟੇਵੇ ਲੈ ਕੇ ਪੰਡਤਾਂ ਕੋਲ ਜਾਂਦੇ ਸੀ ਕਿ ਸਾਨੂੰ ਆਪਣਾ ਘਰ ਕਦੋਂ ਮਿਲੇਗਾ। ਕਹਿੰਦੇ ਅੱਗੋਂ ਪੰਡਤ ਸਾਨੂੰ ਕਹਿ ਦਿੰਦੇ ਸੀ ਕਿ ਤੁਹਾਡੀ ਕਿਸਮਤ 'ਚ ਆਪਣਾ ਘਰ ਹੈ ਨਹੀਂ ਆ। ਇਹ 2.5 ਸਾਲਾਂ ਤੋਂ ਪ੍ਰਭੂ ਜੀ ਦੇ ਭਵਨ ਵਿੱਚ ਆ ਰਹੇ ਹਨ ਔਰ ਵਿਸ਼ਵਾਸ ਨਾਲ ਪ੍ਰਾਰਥਨਾ ਵਿੱਚ ਜੁੜੇ ਹਨ। ਇਹਨਾਂ ਦੀ ਬੇਟੀ ਇੱਕ ਦਿਨ ਪ੍ਰਭੂ ਜੀ ਦੇ ਭਵਨ ਵਿੱਚ ਗਵਾਹੀਆਂ ਸੁਣ ਰਹੀ ਸੀ ਕਿ ਕਿਸੇ ਨੂੰ ਆਪਣੇ ਘਰ ਦੀ ਨਵੀਂ ਆਸ਼ੀਸ਼ ਮਿਲੀ ਹੈ। ਇਸ ਭੈਣ ਨੇ ਉਸ ਗਵਾਹੀ ਨੂੰ ਆਪਣੇ ਮਨ ਵਿੱਚ ਰੱਖਦਿਆਂ ਹੋਇਆਂ ਪਿਛਲੇ ਕ੍ਰਿਸਮਸ ਦੇ ਉੱਤੇ ਪ੍ਰਭੂ ਜੀ ਅੱਗੇ ਰੋ ਕੇ ਪ੍ਰਾਰਥਨਾ ਕੀਤੀ ਕਿ ਪ੍ਰਭੂ ਜੀ, ਸਾਨੂੰ ਵੀ ਆਪਣਾ ਘਰ ਚਾਹੀਦਾ ਹੈ। ਤੇ ਸੱਚਮੁੱਚ ਪ੍ਰਭੂ ਜੀ ਨੇ ਇਹਨਾਂ ਦੀ ਪ੍ਰਾਰਥਨਾ ਨੂੰ ਸੁਣਿਆ ਤੇ ਇਸ ਵਾਰ ਇਹਨਾਂ ਨੂੰ ਨਵੇਂ ਘਰ ਦੀ ਆਸ਼ੀਸ਼ ਮਿਲੀ ਹੈ ਔਰ 20 ਸਾਲ ਦੇ ਕਿਰਾਏ ਦੇ ਮਕਾਨਾਂ ਤੋਂ ਛੁਟਕਾਰਾ ਦਿੱਤਾ ਹੈ। ਇਸ ਵੱਡੀ ਕਿਰਪਾ ਵਾਸਤੇ, ਆਸ਼ੀਸ਼ ਵਾਸਤੇ ਇਹ ਪੂਰਾ ਪਰਿਵਾਰ ਮਹਾਨ ਪ੍ਰਭੂ ਯਿਸੂ ਮਸੀਹ ਜੀ ਦਾ ਧੰਨਵਾਦ ਕਰਦੇ ਹਨ।
ਭਰਾ ਸੰਜੀਵ ਕੁਮਾਰ ਜੀ ਜਲੰਧਰ ਤੋਂ। ਇਹ ਭਰਾ ਦੱਸਦੇ ਹਨ ਕਿ ਇਹ 5 ਸਾਲ ਤੋਂ ਨਸ਼ਾ ਕਰਦੇ ਸੀ, ਜਿਵੇਂ ਸ਼ਰਾਬ, ਸਿਗਰਟ ਆਦਿ। ਤੇ ਇਹ ਭਰਾ ਜੀ ਦੱਸਦੇ ਨੇ ਕਿ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਨਸ਼ਾ ਛੱਡਣ ਦੀ, ਪਰ ਇਹ ਕਿਤੇ ਵੀ ਨਸ਼ਾ ਨਹੀਂ ਛੱਡ ਸਕੇ। ਤਾਂ ਇਹ ਭਰਾ ਕ੍ਰਿਸਮਸ ਵਾਲੇ ਦਿਨ ਇਸ ਭਰਾ ਇਸ ਪਵਿੱਤਰ ਭਵਨ ਦੇ ਵਿੱਚ ਆਏ ਤੇ ਉਸੇ ਦਿਨ ਤੋਂ ਇਹਨਾਂ ਦਾ ਮਨ ਜਿਹੜਾ ਬਦਲ ਗਿਆ ਤੇ ਪੂਰੀ ਤਰ੍ਹਾਂ ਨਸ਼ਾ ਛੱਡ ਗਏ। ਇਸ ਚੰਗਿਆਈ ਲਈ ਇਹ ਭਰਾ ਪ੍ਰਭੂ ਜੀ ਦਾ ਧੰਨਵਾਦ ਕਰਦੇ ਹਨ।
ਭੈਣ ਅਨੀਤਾ ਜਲੰਧਰ ਬਸਤੀ ਸ਼ੇਖ ਤੋਂ। ਇਹ ਭੈਣ ਦੱਸਦੇ ਹਨ ਕਿ ਇਹਨਾਂ ਨੂੰ 3 ਸਾਲ ਤੋਂ ਗੁਪਤ ਪ੍ਰੋਬਲਮ ਹੋ ਗਈ ਸੀ। ਕਹਿੰਦੇ ਦਵਾਈ ਵੀ ਬਹੁਤ ਖਾਧੀ ਪਰ ਫਰਕ ਨਹੀਂ ਸੀ ਪੈਂਦਾ। ਡਾਕਟਰਾਂ ਨੇ ਕਿਹਾ ਕਿ ਆਪਰੇਸ਼ਨ ਹੀ ਕਰਨਾ ਪੈਣਾ, ਪਰ ਕਹਿੰਦੇ ਮੈਂ ਵਿਸ਼ਵਾਸ ਦੇ ਨਾਲ ਇਸ ਪਵਿੱਤਰ ਭਵਨ ਦੇ ਵਿੱਚ ਆਉਣਾ ਸ਼ੁਰੂ ਕੀਤਾ ਤਾਂ ਇੱਥੇ ਇਹਨਾਂ ਦੇ ਲਈ ਪ੍ਰਾਰਥਨਾ ਕੀਤੀ ਗਈ ਤੇ ਆਪ ਵੀ ਕਰਦੇ ਰਹੇ। ਤਾਂ ਕਹਿੰਦੇ ਪ੍ਰਭੂ ਜੀ ਦੀ ਕਿਰਪਾ ਦੇ ਨਾਲ ਹੁਣ ਮੈਂ ਬਿਲਕੁਲ ਠੀਕ ਹਾਂ। ਇਸ ਚੰਗਿਆਈ ਦੇ ਲਈ ਉਸ ਮਹਾਨ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹਨ।
ਭੈਣ ਪੁਸ਼ਪਾ ਕਪੂਰਥਲਾ ਤੋਂ। ਇਹ ਭੈਣ ਦੱਸਦੇ ਕਿ ਇਹਨਾਂ ਦਾ ਬੇਟਾ 3 ਸਾਲਾਂ ਤੋਂ ਕਿਸੇ ਕੇਸ ਵਿੱਚ ਫਸਿਆ ਹੋਇਆ ਸੀ, ਜਿੱਥੋਂ ਕਿ ਬਰੀ ਹੋਣ ਵਾਸਤੇ ਇਹਨਾਂ ਨੂੰ ਕੋਈ ਵੀ ਰਸਤਾ ਨਹੀਂ ਸੀ ਮਿਲ ਰਿਹਾ। ਇਹ ਭੈਣ ਪੂਰੇ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਵਿੱਚ ਜੁੜੇ ਹੋਏ ਸੀ। ਇੱਕ ਦਿਨ ਪ੍ਰਭੂ ਜੀ ਦੇ ਭਵਨ ਵਿੱਚ ਪ੍ਰਭੂ ਦੇ ਦਾਸ ਨੇ ਪਵਿੱਤਰ ਆਤਮਾ ਜੀ ਦੀ ਅਗਵਾਈ ਦੇ ਨਾਲ ਜੋ ਸ਼ਬਦ ਬੋਲੇ ਕਿ ਜਿਹੜੇ ਪੁਰਾਣੇ ਕੇਸ ਵਿੱਚ ਫਸੇ ਹੋਏ ਹਨ ਉਹ ਬਰੀ ਹੋਣ ਜਾ ਰਹੇ ਹਨ। ਇਸ ਭੈਣ ਨੇ ਉਹਨਾਂ ਸ਼ਬਦਾਂ ਉੱਤੇ ਵਿਸ਼ਵਾਸ ਕੀਤਾ ਔਰ ਪਰਮੇਸ਼ਰ ਦੀ ਹਜ਼ੂਰੀ ਵਿੱਚ ਬਣੀ ਰਹੀ ਔਰ ਵਿਸ਼ਵਾਸ ਨਾਲ ਪ੍ਰਾਰਥਨਾ ਕਰਦੇ ਰਹੇ ਤੇ ਪ੍ਰਭੂ ਜੀ ਦੀ ਕਿਰਪਾ ਹੋਈ ਤੇ ਇਹਨਾਂ ਦਾ ਬੇਟਾ 3 ਸਾਲਾਂ ਦੇ ਕੇਸ ਵਿੱਚ ਬਰੀ ਹੋ ਗਿਆ ਹੈ। ਇਸ ਵੱਡੀ ਕਿਰਪਾ ਵਾਸਤੇ ਭੈਣ ਮਹਾਨ ਪ੍ਰਭੂ ਯਿਸੂ ਮਸੀਹ ਜੀ ਦਾ ਧੰਨਵਾਦ ਕਰਦੇ ਹਨ। ਭੈਣ ਕਮਲਪ੍ਰੀਤ ਕੌਰ ਅੰਮ੍ਰਿਤਸਰ ਤੋਂ। ਇਹ ਭੈਣ ਦੱਸਦੇ ਹਨ ਕਿ ਇਹਨਾਂ ਦੀ ਨਜ਼ਰ ਕਮਜ਼ੋਰ ਹੋਣ ਕਰਕੇ 4 ਸਾਲਾਂ ਤੋਂ ਇਹਨਾਂ ਨੂੰ ਐਨਕ ਲੱਗੀ ਹੋਈ ਸੀ। ਇਹ ਕਹਿੰਦੇ 6 ਮਹੀਨਿਆਂ ਤੋਂ ਇਹ ਪ੍ਰਭੂ ਜੀ ਦੇ ਭਵਨ ਵਿੱਚ ਵਿਸ਼ਵਾਸ ਨਾਲ ਆ ਕੇ ਵਿਸ਼ਵਾਸ ਨਾਲ ਪ੍ਰਾਰਥਨਾ ਵਿੱਚ ਜੁੜੇ ਹੋਏ ਹਨ। ਪ੍ਰਭੂ ਜੀ ਦੀ ਇਹਨਾਂ ਦੇ ਉੱਤੇ ਕਿਰਪਾ ਹੋਈ ਤੇ ਇਹਨਾਂ ਦੀ ਨਜ਼ਰ ਬਿਲਕੁਲ ਠੀਕ ਹੋ ਗਈ ਔਰ ਜੋ 4 ਸਾਲਾਂ ਤੋਂ ਐਨਕ ਲੱਗੀ ਸੀ ਉਹ ਵੀ ਉਤਰ ਗਈ ਹੈ। ਇਸ ਵੱਡੀ ਕਿਰਪਾ ਵਾਸਤੇ ਇਹ ਭੈਣ ਮਹਾਨ ਪ੍ਰਭੂ ਯਿਸੂ ਮਸੀਹ ਜੀ ਦਾ ਧੰਨਵਾਦ ਕਰਦੇ ਹਨ।
ਭਰਾ ਕਾਲੀਦਾਸ ਜੀ ਜਲੰਧਰ ਤੋਂ। ਇਹ ਭਰਾ ਦੱਸਦੇ ਹਨ ਕਿ ਇਹਨਾਂ ਦੀ ਪਤਨੀ ਨੂੰ 7 ਸਾਲ ਤੋਂ ਗਠੀਆ ਸੀ। ਇਹਨਾਂ ਨੇ ਬਹੁਤ ਇਲਾਜ ਕਰਵਾਇਆ ਪਰ ਕੋਈ ਵੀ ਫਰਕ ਨਹੀਂ ਪਿਆ। ਸਰੀਰ ਵਿੱਚ ਉਹਨਾਂ ਦੇ ਬਹੁਤ ਜ਼ਿਆਦਾ ਦਰਦਾਂ ਰਹਿੰਦੀਆਂ ਸੀ। ਫਿਰ ਇਹਨਾਂ ਜੀ ਨੇ ਪਾਸਟਰ ਜੀ ਨਾਲ ਗੱਲਬਾਤ ਕੀਤੀ ਤਾਂ ਪਾਸਟਰ ਜੀ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਕਾਉਂਸਲਿੰਗ ਟੀਮ ਨੂੰ ਆਪਣਾ ਜਿਹੜਾ ਪ੍ਰਾਰਥਨਾ ਦਾ ਵਿਸ਼ਾ ਲਿਖਵਾਓ। ਤਾਂ ਇਹ ਭਰਾ ਦੱਸਦੇ ਨੇ ਕਿ ਹੁਣ 2 ਮਹੀਨੇ ਹੋ ਗਏ ਨੇ, ਇਹਨਾਂ ਦੀ ਪਤਨੀ ਬਿਲਕੁਲ ਠੀਕ ਹੈ, ਉਹਨਾਂ ਦੇ ਸਰੀਰ ਦੇ ਵਿੱਚ ਕੋਈ ਵੀ ਦਰਦ ਨਹੀਂ ਹੋਈ ਤੇ ਨਾ ਹੀ ਉਹਨਾਂ ਨੇ ਹੁਣ ਕੋਈ ਦਵਾਈ ਖਾਧੀ। ਇਸ ਚੰਗਿਆਈ ਲਈ ਭਰਾ ਪ੍ਰਭੂ ਜੀ ਦਾ ਧੰਨਵਾਦ ਕਰਦੇ ਹਨ।
ਭੈਣ ਚਾਂਦਨੀ ਕਪੂਰਥਲੇ ਤੋਂ। ਇਹ ਭੈਣ ਦੱਸਦੇ ਹਨ ਕਿ ਇਹਨਾਂ ਦੇ ਪਤੀ ਦੇ ਸਿਰ 4 ਸਾਲ ਤੋਂ ਸ਼ਰਾਬ ਦਾ ਨਾਜਾਇਜ਼ ਕੇਸ ਪੈ ਗਿਆ ਸੀ। ਆਰਥਿਕ ਹਾਲਤ ਕਮਜ਼ੋਰ ਹੋਣ ਕਰਕੇ ਇਹ ਭੈਣ ਕੋਈ ਵਕੀਲ ਵੀ ਨਹੀਂ ਕਰ ਸਕਦੇ ਸੀ। ਕਹਿੰਦੇ ਫਿਰ ਸਾਨੂੰ ਇਸ ਪਵਿੱਤਰ ਭਵਨ ਦੇ ਬਾਰੇ ਪਤਾ ਲੱਗਾ ਤਾਂ ਅਸੀਂ 6 ਮਹੀਨਿਆਂ ਤੋਂ ਲਗਾਤਾਰ ਆ ਕੇ ਪ੍ਰਾਰਥਨਾ ਕਰਾਉਂਦੇ ਰਹੇ। ਤਾਂ ਕਹਿੰਦੇ ਪ੍ਰਭੂ ਜੀ ਦੀ ਕਿਰਪਾ ਦੇ ਨਾਲ ਬਿਨਾਂ ਵਕੀਲ ਕੀਤੇ ਤੇ ਬਿਨਾਂ ਪੈਸੇ ਦਿੱਤੇ ਇਹਨਾਂ ਦੇ ਪਤੀ 23 ਦਸੰਬਰ ਨੂੰ ਬਰੀ ਹੋ ਗਏ। ਇਸ ਕਿਰਪਾ ਦੇ ਲਈ ਉਸ ਮਹਾਨ ਪਰਮੇਸ਼ਰ ਜੀ ਦਾ ਬਹੁਤ ਧੰਨਵਾਦ ਕਰਦੇ ਹਨ।